ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਅੱਜ ਆਪਣੇ ਕੋਲ ਬਾਈ ਚਾਰ ਤੋਂ ਤਿੰਨ ਸੱਤ ਕਬੂਤਰ ਤਾਂ ਹੈਗੇ ਬਾਈ ਉੱਡਣ ਵਾਲੇ, ਜਿਹਦੇ ਵਿੱਚ ਤਿੰਨ ਤਾਂ ਪੱਠੇ ਆ ਬਾਈ ਤੇ ਚਾਰ ਵੱਡੇ ਆ ਬਾਈ ਉੱਡਣ ਵਾਲੇ ਨੇ ਇਹ, ਠੀਕ ਹੈ। ਲਾਲ ਛਾਤਰੀ ਦੇ ਲੱਗੇ ਹੋਏ ਹੈਗੇ। ਤੇ ਬਾਕੀ ਆਹ ਸੀਗੇ ਬਾਈ ਕਬੂਤਰ, ਇਹ ਵੱਡੇ ਕਬੂਤਰ, ਤੁਹਾਨੂੰ ਇਹਨਾਂ ਦਾ ਵੀ ਸ਼ੌਂਕ ਕਰਾਵਾਂਗੇ, ਇਹਨਾਂ ਦਾ ਵੀ ਕਰਾਉਣਾ ਬਾਈ। ਆ ਜਾ ਬਾਈ। ਲਓ ਬਾਈ ਜੀ, ਕਰੋ ਚੈੱਕ। ਇਹ ਬੱਚੇ ਆ ਬਾਈ ਤਿੰਨ। ਪਹਿਲਾਂ ਤੁਹਾਨੂੰ ਬੱਚਿਆਂ ਦਾ ਸ਼ੌਂਕ ਕਰਾਉਣਾ ਬਾਈ, ਫਿਰ ਉਸ ਤੋਂ ਬਾਅਦ ਤੁਹਾਨੂੰ ਵੱਡਿਆਂ ਦਾ ਸ਼ੌਂਕ ਕਰਾਵਾਂਗੇ ਬਾਈ। ਸੁਨਹਿਰੀ ਅੱਖਾਂ ਬਾਈ, ਕਾਲਾ ਚੀਨਾ ਪੱਠਾ ਬਾਈ, ਲਾਲ ਛਤਰੀ ਦੇ ਲੱਗੇ ਹੋਇਆ ਬਾਈ। ਸਾਢੇ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਜੀ, ਠੀਕ ਹੈ ਜੀ। ਕਰ ਲਓ ਚੈੱਕ, ਲਾਲ ਛਤਰੀ ਦੇ ਲੱਗੇ ਹੋਇਆ ਬਾਈ ਜੀ। ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਲਓ ਬਾਈ ਜੀ, ਛੱਡ ਕੇ ਵੀ ਦਿਖਾਵਾਂਗੇ ਤੁਹਾਨੂੰ। ਲਓ ਬਾਈ ਜੀ, ਕਰੋ ਦੂਜਾ ਬੱਚਾ ਚੈੱਕ। ਇਹ ਵੀ ਸੁਨਹਿਰੀ ਅੱਖਾਂ, ਸਾਫ ਚਿੱਟਾ ਬੱਚਾ ਹੈਗਾ, ਠੀਕ ਹੈ ਬਾਈ ਜੀ। ਲਾਲ ਛਤਰੀ ਦੇ ਲੱਗੇ ਹੋਏ ਆ ਬਾਈ। ਸਾਢੇ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ। ਕਰ ਲਓ ਜੀ ਸ਼ੌਂਕ। ਲਓ ਜੀ, ਲਓ ਬਾਈ ਜੀ, ਕਰੋ ਚੈੱਕ। ਉਹੀ ਸੁਨਹਿਰੀ ਅੱਖਾਂ, ਲਾਲ ਚੀਨਾ ਬਾਈ, ਪੂਰੀ ਨੋਕ ਦਾ ਬੱਚਾ ਹੈ। ਲਓ ਜੀ, ਕਰ ਲਓ ਪੰਜਾਂ ਦਾ ਸ਼ੌਂਕ। ਲਓ ਬਾਈ ਜੀ, ਤਿੰਨ ਪੱਠੇ ਸੀ, ਉਸ ਤੋਂ ਬਾਅਦ ਆ ਗਏ ਬਾਈ ਵੱਡੇ। ਇਹ ਇਹ ਵੀ ਲਾਲ ਟਾਂਗੀ ਦੇ ਲੱਗੇ ਹੋਇਆ ਬਾਈ, ਖੱਟੀਆਂ ਅੱਖਾਂ, ਕਾਲੀ ਨੋਕ ਆ ਬਾਈ। ਆਹ ਕਰ ਲਓ ਬਾਈ ਪਰਾਂ ਦਾ ਸ਼ੌਂਕ। ਉਂਝੇ 'ਚ ਕਾਲੇ ਖੰਭ ਆ ਬਾਈ, ਆ ਦੇਖੋ, ਬਾਕੀ ਚਿੱਟਾ ਹੈਗਾ। ਪੈਰਾਂ ਦੇ ਮੌਜ ਆ ਬਾਈ, ਕਰੋ ਚੈੱਕ ਬਾਈ ਜੀ, ਪੈਰਾਂ ਦੇ ਮੌਜ ਆ ਬਾਈ ਇਹਦੇ। ਕਰੋ ਬਾਈ ਚੈੱਕ।
ਲਓ ਬਾਈ ਜੀ, ਕਰੋ ਚੈੱਕ। ਇੱਕ ਪਾਸੇ ਕਾਲੀ ਅੱਖ ਆ ਬਾਈ, ਇੱਕ ਪਾਸੇ ਆ ਪੀਲੀ ਅੱਖ ਆ ਬਾਈ। ਠੀਕ ਹੈ ਜੀ, ਕਮਾਂਡ ਲਈ ਕਬੂਤਰੀ ਆ ਬਾਈ ਇਹ। ਫਰਾਂ ਦਾ ਸ਼ੌਂਕ ਕਰ ਲਓ ਬਾਈ। ਤੇ ਆਹ ਕਲਫ ਲੱਗੀ ਹੋਈ ਆ ਬਾਈ, ਕਿਤੇ ਕਾਲਾ ਪੁੰਜਰਾ ਕਲਫ ਲੱਗੀ ਹੋਈ ਆ ਬਾਈ ਜੀ। ਖੁਸ਼ਕ ਪੰਜੇ ਆ ਬਾਈ ਜੀ। ਇਹ ਸਾਰੇ ਦੇ ਸਾਰੇ ਲਾਲ ਛਤਰੀ ਦੇ ਲੱਗੇ ਹੋਏ ਆ ਬਾਈ। ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ, ਕਾਲੀ ਪੂਰੀ ਨੋਕ ਆ ਬਾਈ, ਸਾਫ ਚਿੱਟੀ। ਸਾਰੇ ਬਾਈ ਲਾਲ ਛਤਰੀ ਦੇ ਲੱਗੇ ਹੋਏ ਆ ਬਾਈ ਜੀ। ਤੇ ਲਓ ਜੀ ਬਾਈ, ਪੰਜਿਆਂ ਦਾ ਕਰੋ ਸ਼ੌਂਕ ਬਾਈ। ਪੱਕੀ ਠੱਲ ਪਈ ਹੋਈ ਆ ਬਾਈ ਇਹਦੇ, ਆ ਪੱਕੀ ਠੱਲ ਆ ਬਾਈ ਇਹਦੇ ਪਈ ਹੋਈ। ਲਓ ਜੀ ਬਾਈ, ਲਓ ਬਾਈ ਜੀ, ਕਰੋ ਸ਼ੌਂਕ। ਕਾਲੀਆਂ ਅੱਖਾਂ, ਥੱਲੋਂ ਖਾਖਾਂ ਕਾਲੀਆਂ ਨੇ, ਕਾਲੇ ਝੁੱਟ ਆ ਬਾਈ ਇਹਦੇ। ਲਾਲ ਛਤਰੀ ਦੇ ਲੱਗਿਆ ਹੋਇਆ ਬਾਈ ਇਹ। ਸੱਤ ਨੇ ਬਾਈ ਇਹ, ਸੱਤੇ ਇਕੱਠੀ ਦੇਵਾਂਗੇ ਬਾਈ, ਜਿਹਨੇ ਵੀ ਲੈਣਾ ਇਕੱਠੀ ਦੇਵਾਂਗੇ ਬਾਈ ਇਹ ਸੱਤ ਦੇ ਸੱਤ। ਠੀਕ ਹੈ ਬਾਈ, ਇਹਦੀ ਪੂੰਛ 'ਚ ਵੀ ਇੱਕ ਦੋ ਖੰਭ ਕਾਲੇ ਹੈਗੇ, ਆਹ ਦੇਖੋ। ਲਓ ਜੀ, ਕਰੋ ਪੰਜੇ ਦਾ ਸ਼ੌਂਕ। ਠੱਲ ਇਹਦੀ ਬਾਈ ਪੱਕੀ ਆ। ਲਓ ਬਾਈ ਜੀ, ਕਰ ਲਓ ਸ਼ੌਂਕ। ਇਹ ਸੱਤ ਦੇ ਸੱਤ ਬਾਈ ਇਕੱਠੀ ਦੇਵਾਂਗੇ, ਲਾਲ ਛਤਰੀ ਦੇ ਲੱਗੇ ਹੋਇਆ ਬਾਈ ਜੀ। ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ। ਤਿੰਨ ਇਹਦੇ ਵਿੱਚ ਬੱਚੇ ਆ ਬਾਈ, ਚਾਰ ਵੱਡੇ ਆ ਬਾਈ ਜੀ, ਲਾਲ ਛਤਰੀ ਦੇ ਲੱਗੇ ਹੋਏ ਆ ਇਹ। ਠੀਕ ਹੈ ਬਾਈ ਜੀ, ਕਰ ਲਓ ਬਾਈ ਚੈੱਕ। ਸਾਢੇ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਇਹ। ਸੱਤ ਪੀਸ ਆ ਬਾਈ ਟੋਟਲ। ਠੀਕ ਹੈ ਜੀ ਬਾਈ, ਆਹ ਕਰ ਲਓ ਚੈੱਕ ਬਾਈ। ਲਓ ਬਾਈ ਜੀ, ਕਰੋ ਚੈੱਕ। ਹੁਣ ਆਪਾਂ ਤੁਹਾਨੂੰ ਵੱਡੇ ਕਬੂਤਰ ਦਿਖਾ ਰਹੇ ਹਾਂਗੇ। ਵੱਡੇ ਕਬੂਤਰ ਬਹੁਤ ਚੰਗੇ ਆ ਬਾਈ। ਰੇਟ ਉਹੀ ਆ, ਸਾਢੇ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ। ਚਿੱਟੀਆਂ ਅੱਖਾਂ, ਪੂਰੀ ਨੋਕ ਆ ਬਾਈ।
ਠੀਕ ਹੈ ਬਾਈ ਜੀ, ਚਿੱਟੀਆਂ ਅੱਖਾਂ, ਪੂਰੀ ਨੋਕ ਆ ਬਾਈ। ਆਹ ਕਲਫ ਲੱਗੀ ਹੋਈ ਆ ਬਾਈ ਇਹਦੇ, ਕਿਤੇ ਡੱਬਾ ਸਮਝੋ, ਡੱਬਾ ਨਹੀਂ ਹੈਗਾ, ਕਲਫ ਲੱਗੀ ਆ ਬਾਈ। ਸਾਫ ਚਿੱਟਾ ਕਬੂਤਰ ਹੈ। ਲਓ ਜੀ, ਪੈਰ ਜਿਹਦੇ ਪੱਕਾ ਛੱਲਾ ਬਾਈ ਪਾਇਆ ਹੋਇਆ। ਇਹ ਵੱਡੇ ਕਬੂਤਰ ਆ ਬਾਈ ਜੀ, ਕਰੋ ਚੈੱਕ ਬਾਈ। ਠੀਕ ਹੈ ਜੀ, ਦੋ ਹੈਗੀਆਂ ਬਾਈ ਆਪਣੇ ਕੋਲ ਮਦੀਨਾ ਜੋ ਟੁੱਟਵੀਆਂ ਨੇ, ਉਹ ਵੀ ਵੱਡੀਆਂ ਨੇ ਬਾਈ। ਲਓ ਜੀ, ਕਰੋ ਚੈੱਕ ਬਾਈ। ਚਿੱਟੀਆਂ ਅੱਖਾਂ, ਪੂਰੀ ਨੋਕ, ਸਾਫ ਚਿੱਟੀ ਮਦੀਨਾ ਬਾਈ। ਇਹ ਵੱਡੇ ਕਬੂਤਰ ਵਿਖਾ ਰਿਹਾ ਬਾਈ, ਪਹਿਲਾਂ ਤੁਹਾਨੂੰ ਆਪਣੇ ਪੱਠੇ ਦਿਖਾਈ ਦੇ। ਲਓ ਬਾਈ ਜੀ, ਇਹਦੀ ਪੱਕਾ ਛੱਲਾ ਪਿਆ ਹੋਇਆ ਬਾਈ। ਠੀਕ ਹੈ ਜੀ ਬਾਈ, ਕਰੋ ਚੈੱਕ ਬਾਈ, ਖੜਾਨਾ ਫੜਾਨਾ। ਲਓ ਜੀ, ਇੱਕ ਮਦੀਨਾ ਹੋਰ ਆ ਬਾਈ, ਉਹ ਆ ਸੀ ਬਾਈ। ਚਿੱਟੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਸਾਫ ਚਿੱਟੀ ਆ। ਇਹਦੇ ਆ ਦੇਖੋ, ਇੱਕ ਪਾਸੇ ਫੰਗ ਕੱਟੇ ਹੋਏ ਜਮਾ, ਇੱਕ ਪਾਸੇ ਹੈਗੇ ਆ ਬਾਈ। ਇਹ ਕਰੋ ਬਾਈ ਪੰਜਿਆਂ ਦਾ ਸ਼ੌਕ। ਇਹਨੂੰ ਵੀ ਤਾਂ ਚਾੜ ਦੇ। ਲੋ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ, ਕਾਲੀ ਨੋਕ, ਕੱਲਾ ਕਾਲਾ ਸਿਰਾ ਬਾਈ। ਠੀਕ ਹੈ, ਇਹ ਵੀ ਵੱਡੀ ਮਦੀਨਾ। ਇਹਦੇ ਨਾਲ ਕਬੂਤਰ ਲੱਗਿਆ ਬਾਈ ਲਾਲ ਸਿਰਾ। ਲਓ ਜੀ ਬਾਈ, ਠੀਕ ਹੈ ਬਾਈ ਜੀ। ਲਓ ਜੀ ਬਾਈ, ਕਰੋ ਸ਼ੌਂਕ। ਆਹ ਕਬੂਤਰ ਲੱਗਿਆ ਬਾਈ ਇਹਦੇ ਨਾਲ, ਇਹ ਜੋੜਾ ਹੀ ਦੇਣਾ, ਕੋਈ ਟੁੱਟਵਾਂ ਨਾ ਮੰਗਿਓ ਬਾਈ, ਜੋੜਾ ਹੀ ਦੇਵਾਂਗੇ ਆਪਾਂ। ਲਓ ਜੀ, ਪੂਰੀ ਨੋਕ, ਖੱਟੀਆਂ ਅੱਖਾਂ, ਲਾਲ ਸਿਰ ਦਾ ਕਬੂਤਰ ਹੈ ਬਾਈ ਜੀ। ਠੀਕ ਆ ਬਾਈ ਜੀ, ਕਬੂਤਰ ਦੇਖ ਕੇ ਤੁਸੀਂ ਆਪੇ ਕਹੋਗੇ ਵੀ ਕੁਛ ਹੈਗਾ ਇਹ। ਲਓ ਜੀ, ਇਹੋ ਜਿਹਾ ਕਬੂਤਰ ਤੁਹਾਨੂੰ ਹਜ਼ਾਰਾਂ 'ਚ ਮਿਲ ਜੇ, ਆਪਾਂ ਦੇਣਦਾਰ ਆ ਬਾਈ। ਆਪਾਂ ਨੇ ਸਾਢੇ ਤਿੰਨ ਸੌ ਦਾ ਦੇਣਾ ਬਾਈ ਇਹ।
ਤੇ ਇਹਦੀ ਪੂੰਛ ਦੇ ਵਿੱਚ ਬਾਈ ਚੌਦਾਂ ਖੰਭ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਆਹ ਚੌਦ੍ਹਵਾਂ ਬਾਈ। ਚੌਦਾਂ ਖੰਭੇ ਦੀ ਪੂੰਛ ਨੇ। ਤੁਸੀਂ ਆਪੇ ਦੇਖ ਲਓ ਵੀ ਕਿਹੜਿਆਂ 'ਚ ਹੋਊਗਾ ਬਾਈ। ਕੱਦ ਕਾਠ ਦੇਖ ਲਓ ਬਾਈ ਕਬੂਤਰ ਦਾ, ਪੂਰਾ ਖੁੱਲ੍ਹਾ ਡੁੱਲ੍ਹਾ ਹੈ, ਲੰਬਾ ਲੁੰਝਾ ਕੱਦ ਕਾਠ ਹੈ ਬਾਈ ਪੂਰਾ ਹੀ। ਉਹ ਕਬੂਤਰੀ ਆ ਬਾਈ, ਇੱਕੋ ਹੀ ਨਸਲ ਹੈਗੀ, ਕੋਈ ਦੋ ਨਸਲਾਂ ਨਹੀਂ ਹੈਗੀਆਂ, ਇਹ ਇੱਕੋ ਹੀ ਨਸਲ ਹੈ। ਕਬੂਤਰੀ ਵੀ ਇਹੀ ਨਸਲ ਚੋਂ ਹੈ। ਦੇਖਣ ਪਰਖਣ ਵਾਲਾ ਕਬੂਤਰ ਬਾਜ਼ ਆ ਜਿਹੜਾ, ਜਿਹਨੂੰ ਪਤਾ ਉਹਦਾ ਦੱਸੇ ਦੇਊਗਾ, ਔਰ ਉਹਨੂੰ ਪਤਾ ਵੀ ਵੀ ਇਹ ਕਿਹੜੀ ਨਸਲ ਹੈ ਬਾਈ। ਇਹ ਜੋੜਾ ਲੱਗਿਆ ਲਗਾਇਆ ਰਿਜ਼ਲਟਡ ਜੋੜਾ ਬਾਈ, ਇਹ ਰਿਜ਼ਲਟਡ ਜੋੜਾ ਬਾਈ। ਆਹ ਜੋੜਾ ਬਾਈ, ਲਓ ਬਾਈ, ਇਹ ਜੋੜਾ ਲੱਗਿਆ ਲਗਾਇਆ ਬਾਈ, ਚੌਦਾਂ ਖੰਭ ਨੇ ਦੀ ਪੂੰਛ, ਜੋੜਾ ਲੱਗਿਆ ਲਗਾਇਆ, ਰਿਜ਼ਲਟ ਪੂਰਾ ਬਾਈ ਇਹਨਾਂ ਦਾ। ਠੀਕ ਆ ਬਾਈ ਜੀ। ਦੇਣਾ ਉਹੀ ਸਾਢੇ ਤਿੰਨ ਸੌ ਦੇ ਹਿਸਾਬ ਨੂੰ ਇੱਕ, ਸੱਤ ਸੌ ਦਾ ਜੋੜਾ ਦੇਣਾ, ਕੋਈ ਮਹਿੰਗੇ ਨਹੀਂ ਦੇਣੇ ਬਾਈ। ਆਹ ਕਬੂਤਰ ਸਾਰੇ ਰਿਜ਼ਲਟਡ ਨੇ, ਵੱਡੇ ਨੇ। ਇਹਦੇ ਵਿੱਚ ਦੋ ਮਦੀਨਾ ਨੇ ਚਿੱਟੀਆਂ, ਇੱਕ ਜਿਹਦੇ ਕਲਫ ਕਰੀ ਹੋਈ ਆ ਬਾਈ ਉਹ ਕਬੂਤਰ ਹੈ, ਇੱਕ ਆਹ ਜੋੜਾ ਬਾਈ। ਠੀਕ ਹੈ। ਜਿਹੜੇ ਪਹਿਲਾਂ ਪੱਠੇ ਪਾਏ ਨੇ ਉਹ ਇਕੱਠੇ ਦੇਣੇ ਆ। ਇਹ ਇਹ ਇਕੱਠੇ ਲੱਗੇ ਜਾਣੇ ਇਕੱਠੇ ਲੈ ਜਾਓ, ਟੁੱਟਵੇਂ ਲੱਗੇ ਜਾਣੇ ਟੁੱਟਵੇਂ ਲੈ ਜਾਓ, ਪਰ ਜਿਹੜਾ ਜੋੜਾ ਹੈ ਇਹ ਜੋੜਾ ਹੀ ਦੇਵਾਂਗੇ ਬਾਈ, ਇਹ ਟੁੱਟਵਾਂ ਨਹੀਂ ਦਿੰਦੇ ਹੈਗੇ ਆਪਾਂ। ਠੀਕ ਹੈ ਜੀ ਬਾਈ, ਇਹ ਟੁੱਟਵਾਂ ਨਹੀਂ ਦੇਣਾ, ਇਹ ਜੋੜਾ ਹੀ ਦੇਣਾ ਬਾਈ ਜੀ। ਲਓ ਦਿਖਾਉਣਾ ਕਰਾਉਣਾ ਤੁਹਾਨੂੰ ਸ਼ੌਂਕ। ਲਓ ਕੱਦ ਦੇਖੋ ਪਹਿਲਾਂ ਕਬੂਤਰ ਦਾ ਬਾਈ, ਚੌਦਾਂ ਖੰਭਣੀ ਦੀ ਪੂੰਛ ਦੇ ਵਿੱਚ ਬਾਈ, ਕਰੋ ਚੈੱਕ। ਇਹ ਜੋੜੀ ਹੈ, ਆਹ ਟੁੱਟਵੇਂ ਆ ਬਾਈ, ਆਹ ਦੋ ਮਦੀਨਾ ਨੇ, ਆਹ ਇੱਕ ਨਰ ਆ ਬਾਈ। ਇਹ ਵੱਡੇ ਕਬੂਤਰ ਆ ਬਾਈ ਜੀ। ਠੀਕ ਹੈ ਜੀ। NAGRA PRODUCTION YouTube channel ਨੂੰ ਵੱਧ ਤੋਂ ਵੱਧ ਬਾਈ ਸਬਸਕ੍ਰਾਈਬ ਕਰ ਲਓ ਤੇ NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ। ਠੀਕ ਹੈ ਜੀ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਬਾਈ ਜੀ। ਤੇ ਫੋਨ ਨੰਬਰ ਮੇਰਾ ਉਹੀ ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਆ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਜੀ। ਆਪਦੇ ਵਰਗੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਜਿਹੋ ਜਿਹੀਆਂ ਤੁਹਾਡੀਆਂ ਸ਼ਕਲਾਂ ਨੇ ਉਹੇ ਜਿਹੇ ਹੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਬਾਈ ਜੀ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਕੋਈ ਅਗਲੀ ਵੀਡੀਓ 'ਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।